ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੋਤ vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਆਪਣੇ ਆਪਣੇ ਸ਼ਹਿਰ ਦਾ, ਆਪਣੇ ਆਪਣੇ ਪਿੰਡ ਦਾ ਮੌਸਮ ਦਾ ਹਾਲ ਚਾਲ ਦੱਸਿਓ ਵੀ ਕਿੱਥੇ ਕਿੱਥੇ ਮੀਂਹ ਪੈ ਰਿਹਾ, ਕਿੱਥੇ ਕਿੱਥੇ ਨਹੀਂ। ਤੇ ਅੱਜ ਆਪਾਂ ਗੱਲ ਕਰਾਂਗੇ ਜੀ ਸਿਲਾਈ ਬਾਰੇ, ਤੇ ਸਿਲਾਈ ਜਿਹੜੀਆਂ ਭੈਣਾਂ ਨੇ ਸਿੱਖਣੀ ਆ ਉਹਨਾਂ ਬਾਰੇ ਵੀ ਗੱਲ ਕਰਾਂਗੇ, ਤੇ ਜਿਨ੍ਹਾਂ ਨੂੰ ਥੋੜ੍ਹੀ ਬਹੁਤ ਸਿਲਾਈ ਆਉਂਦੀ ਆ ਉਹਨਾਂ ਬਾਰੇ ਵੀ ਗੱਲ ਕਰਾਂਗੇ, ਤੇ ਮੈਂ ਆਪਣੇ ਬੁਟੀਕ ਬਾਰੇ ਵੀ ਗੱਲ ਕਰੂੰਗੀ ਤੁਹਾਡੇ ਨਾਲ ਵੀ ਮੇਰਾ ਬੁਟੀਕ ਕਿਸ ਤਰ੍ਹਾਂ ਚੱਲਦਾ ਗਾ ਤੇ ਕਿਸ ਤਰ੍ਹਾਂ ਮੈਂ ਸਿਲਾਈ ਦਾ ਕੰਮ ਕਰਦੀ ਹਾਂ, ਕਿਸ ਤਰ੍ਹਾਂ ਆਪਾਂ ਵੀਡੀਓ ਬਣਾਉਂਦੇ ਆਂਗੇ, ਸਾਰਾ ਕੁਝ ਆਪਾਂ ਤੁਹਾਨੂੰ ਦੱਸਾਂਗੇ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਤੇ ਅੱਜ ਮੈਂ ਆਪਣੇ YouTube ਬਾਰੇ ਵੀ ਗੱਲ ਕਰਨੀ ਹੈਗੀ ਤੁਹਾਡੇ ਨਾਲ, ਠੀਕ ਹੈ ਜੀ। ਸਾਰਿਆਂ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਸਿਲਾਈ ਬਾਰੇ, ਸਿਲਾਈ ਦੇ ਕੋਰਸ ਬਾਰੇ। ਤੇ ਕਈ ਭੈਣਾਂ ਆਪਣੀਆਂ ਨਵੀਆਂ ਜੁੜਦੀਆਂ ਨੇ ਨਾਲ, ਜਦੋਂ ਆਪਣੇ ਨਾਲ ਨਵੇਂ ਸਬਸਕ੍ਰਾਈਬਰ ਜੁੜਦੇ ਨੇ ਜੀ, ਤਾਂ ਉਹ ਆਪਾਂ ਨੂੰ ਹਰ ਇੱਕ ਨਾਪ ਬਾਰੇ ਪੁੱਛਦੇ ਨੇ ਵੀ ਸਾਨੂੰ ਇਸ ਤਰ੍ਹਾਂ ਦੀ ਸਟਿਚਿੰਗ ਦੱਸੋ, ਇਸ ਤਰ੍ਹਾਂ ਦੀ ਸਾਨੂੰ ਕਟਿੰਗ ਦੱਸੋ, ਵੀ ਇੱਥੋਂ ਆਪਾਂ ਕਿਵੇਂ ਕਾਟ ਪਾਉਣੀ ਹੈ। ਵੈਸੇ ਆਪਣੀਆਂ ਸਾਰੀਆਂ ਵੀਡੀਓ ਪਾਈਆਂ ਹੋਈਆਂ ਨੇ ਜੀ, ਤੇ ਜਿਹੜੀਆਂ ਭੈਣਾਂ ਨਵੀਆਂ ਜੁੜਦੀਆਂ ਨੇ ਉਹ ਪਿਛਲੀਆਂ ਵੀਡੀਓ ਕਈ ਵਾਰ ਨਹੀਂ ਦੇਖਦੇ, ਨਹੀਂ ਚੈੱਕ ਕਰਦੇ ਹੈਗੇ। ਇਸ ਕਰਕੇ ਉਹ ਸਾਨੂੰ ਪੁੱਛਦੇ ਨੇ ਵੀ ਤੁਸੀਂ ਇਸ ਤਰ੍ਹਾਂ ਦਾ ਸਾਨੂੰ ਨਾਪ ਦੱਸੋ, ਇਸ ਤਰ੍ਹਾਂ ਦੀ ਸਾਨੂੰ ਕਟਿੰਗ ਕਰਨੀ ਦੱਸੋ। ਇਸ ਕਰਕੇ ਆਪਣੀਆਂ ਸਾਰੀਆਂ ਵੀਡੀਓ ਪਾਈਆਂ ਹੁੰਦੀਆਂ ਨੇ, ਤੁਸੀਂ ਚੈੱਕ ਕਰ ਲਿਆ ਕਰੋ। ਫਿਰ ਵੀ ਜਿਹੜੇ ਨਵੇਂ ਸਬਸਕ੍ਰਾਈਬਰ ਆਉਂਦੇ ਨੇ ਆਪਣੇ, ਨਵੀਆਂ ਭੈਣਾਂ ਜੁੜਦੀਆਂ ਨੇ, ਉਹਨਾਂ ਲਈ ਆਪਾਂ ਦੁਬਾਰਾ ਸਿਲਾਈ ਕੋਰਸ ਸ਼ੁਰੂ ਕਰਨ ਲੱਗੇ ਹਾਂ ਬਿਲਕੁਲ ਫ੍ਰੀ 'ਚ ਜੀ। ਉਹਦੇ ਲਈ ਤੁਸੀਂ ਕੀ ਕਰਨਾ ਜੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਸ਼ੇਅਰ ਕਰਨਾਗਾ, ਠੀਕ ਹੈ ਜੀ, ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ ਹੁੰਦਾ। ਤੇ ਉਹਦੇ ਨਾਲ ਆਪਾਂ ਜੀ ਹੁਣ ਸ਼ੁਰੂ ਕਰਨ ਲੱਗੇ ਹਾਂ ਦੁਬਾਰਾ ਤੋਂ, ਬਿਲਕੁਲ ਨਵੇਂ ਸਿਰੇ ਤੋਂ ਤੁਹਾਨੂੰ ਸਿਲਾਈ ਬਾਰੇ ਬਿਲਕੁਲ ਪੂਰੀ ਜਾਣਕਾਰੀ ਦੇਵਾਂਗੇ ਜੀ, ਸਿਲਾਈ ਸਿੱਖਣ ਬਾਰੇ। ਉਹਦੇ ਵਿੱਚ ਤੁਹਾਨੂੰ ਕੋਈ ਵੀ ਡਾਊਟ ਨਹੀਂ ਰਹੂਗਾ। ਸਾਰੇ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਸ ਤਰ੍ਹਾਂ ਮੇਜਰਮੈਂਟ ਰੱਖਣਾ, ਕਿਸ ਤਰ੍ਹਾਂ ਤੁਸੀਂ ਨਾਪ ਲੈਣਾਗਾ, ਕਿਸ ਤਰ੍ਹਾਂ ਤੁਸੀਂ ਕਟਿੰਗ ਕਰਨੀ ਹੈ, ਕਿਸ ਤਰ੍ਹਾਂ ਸਟਿਚਿੰਗ ਕਰਨੀ ਹੈਗੀ। ਜੇ ਤੁਹਾਡੇ ਕੋਲੇ ਪ੍ਰੋਪਰ ਨਾਪ ਹੋਊਗਾ ਜੀ, ਕਟਿੰਗ ਵੀ ਪ੍ਰੋਪਰ ਹੋਊਗੀ ਤੇ ਸਟਿਚਿੰਗ ਵੀ ਬਿਲਕੁਲ ਸਹੀ ਆਊਗੀ। ਪਹਿਲਾਂ ਨਾਪ ਦਾ ਜ਼ਰੂਰੀ ਹੁੰਦਾ ਵੀ ਨਾਪ ਕਿਸ ਤਰ੍ਹਾਂ ਲੈਣਾਗਾ, ਠੀਕ ਹੈ ਜੀ। ਇਸ ਕਰਕੇ ਆਪਾਂ ਤੁਹਾਨੂੰ ਦੁਬਾਰਾ ਤੋਂ ਸਿਲਾਈ ਸਿਖਾਵਾਂਗੇ ਤੇ ਸਾਰਾ ਤੁਹਾਨੂੰ A ਤੋਂ ਲੈ ਕੇ Z ਤੱਕ ਸਿਲਾਈ ਦਾ ਦੱਸਾਂਗੇ। ਇਹ ਤਾਂ ਹੋ ਗਈ ਜੀ ਸਿਲਾਈ ਬਾਰੇ ਗੱਲ। ਜਿਹੜੀਆਂ ਜਿਹੜੀਆਂ ਭੈਣਾਂ ਨੇ ਸਿਲਾਈ ਸਿੱਖਣੀ ਆ ਜੀ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਤੁਸੀਂ ਵੀਡੀਓ ਨੂੰ ਹਰ ਰੋਜ਼ ਦੇਖਿਆ ਕਰੋ ਜੀ। ਕਈ ਵਾਰ ਵੀਡੀਓ ਸਾਥੋਂ ਇੱਕ ਦੋ ਦਿਨ ਨਹੀਂ ਵੀ ਪੈਂਦੀ, ਸਕਿਪ ਹੋ ਜਾਂਦੀ ਹੈਗੀ, ਤੇ ਪਰ ਆਪਾਂ ਵੀਡੀਓ ਪਾਉਂਦੇ ਆਂਗੇ। ਇਹ ਨਹੀਂ ਹੈਗਾ ਕਿ ਆਪਾਂ ਹਫਤੇ ਬਾਅਦ ਵੀਡੀਓ ਪਾਉਂਦੇ ਆਂਗੇ। ਇੱਕ ਦੋ ਦਿਨ ਵਿੱਚ ਦੀ ਕਈ ਵਾਰ ਹਫਤੇ ਦੇ ਗੈਪ ਹੋ ਜਾਂਦਾ ਗਾ, ਕਿਉਂਕਿ ਆਪਾਂ ਨੂੰ ਸਿਲਾਈ ਦਾ ਕੰਮ ਹੋ ਜਾਂਦਾ ਜਾਂ ਕੋਈ ਘਰੇਲੂ ਕੰਮ ਹੋ ਜਾਂਦਾ, ਇਸ ਕਰਕੇ ਵੀਡੀਓ ਨਹੀਂ ਪੈਂਦੀ ਹੈਗੀ ਗੀ, ਤੇ ਨਹੀਂ ਆਪਾਂ ਡੇਲੀ ਵੀਡੀਓ ਪਾਉਂਦੇ ਆਂਗੇ, ਠੀਕ ਹੈ ਜੀ। ਤੇ ਇਹ ਹੋ ਗਈ ਸਿਲਾਈ ਬਾਰੇ ਗੱਲ ਤੇ ਸਿਲਾਈ ਸਿੱਖਣ ਬਾਰੇ ਗੱਲ। ਤੇ ਹੁਣ ਮੈਂ ਕਰਦੀ ਹਾਂ ਜੀ ਆਪਣੇ ਬੁਟੀਕ ਬਾਰੇ ਗੱਲ।
ਮੈਂ ਬੁਟੀਕ ਦਾ ਕੰਮ ਪਿਛਲੇ ਕਈ ਸਾਲਾਂ ਤੋਂ ਕਰ ਰਹੀ ਹਾਂ। ਪਹਿਲਾਂ ਮੈਂ ਘਰੇ ਹੀ ਸਿਲਾਈ ਦਾ ਕਰਦੀ ਸੀ, ਪਹਿਲਾਂ ਸਿਲਾਈ ਦਾ ਨਹੀਂ ਕਰਦੀ ਸੀਗੀ। ਸਿਲਾਈ ਦਾ ਪਹਿਲਾਂ ਮੈਂ ਸ਼ੁਰੂ ਵਿੱਚ ਕਢਾਈ ਦਾ ਕੰਮ ਕਰਦੀ ਸੀਗੀ ਅਤੇ ਉਸ ਤੋਂ ਬਾਅਦ ਮੈਂ ਪਾਰਲਰ ਦਾ ਵੀ ਕੋਰਸ ਕੀਤਾ ਅਤੇ ਪਾਰਲਰ ਦਾ ਵੀ ਕੰਮ ਕੀਤਾ ਗਾ। ਫਿਰ ਸਟਿਚਿੰਗ ਦਾ ਕੰਮ ਸ਼ੁਰੂ ਕਰ ਲਿਆ ਆਪਣਾ, ਸਟਿਚਿੰਗ ਦਾ ਕੰਮ ਪੂਰਾ ਵਧੀਆ ਚੱਲਿਆ ਅਤੇ ਮੈਂ ਬੁਟੀਕ ਵੀ ਕੀਤਾ ਅਤੇ ਬੁਟੀਕ ਕਰਕੇ ਉੱਥੇ ਵੀ ਬਹੁਤ ਕਸਟਮਰ ਜੁੜੇ ਆਪਣੇ ਨਾਲ। ਨਾਲ ਹੀ ਮੈਂ ਆਪਣਾ ਬੁਟੀਕ ਦਾ ਕੰਮ ਸ਼ੁਰੂ ਕੀਤਾ ਸੀ ਅਤੇ ਨਾਲ ਹੀ ਆਪਣਾ YouTube ਦਾ ਕੰਮ ਸ਼ੁਰੂ ਕੀਤਾ ਸੀਗਾ। ਠੀਕ ਹੈ ਜੀ, YouTube ਦਾ ਕੰਮ ਵੀ ਨਾਲ ਹੀ ਸ਼ੁਰੂ ਕੀਤਾ ਸੀ ਅਤੇ ਬੁਟੀਕ ਦਾ ਕੰਮ ਵੀ ਸ਼ੁਰੂ ਕੀਤਾ ਸੀਗਾ ਅਤੇ ਬੁਟੀਕ ਦਾ ਕੰਮ ਆਪਣਾ ਬਹੁਤ ਵਧੀਆ ਰਿਹਾ ਜੀ। ਸਿਲਾਈ ਬਹੁਤ ਵਧੀਆ ਆਪਣੇ ਕੋਲੇ ਆਉਂਦੇ ਰਹੇ ਕਸਟਮਰ, ਭੈਣਾਂ ਬਹੁਤ ਜੁੜੀਆਂ ਆਪਣੇ ਨਾਲ ਸਿਲਾਈ ਵਾਲੀਆਂ ਅਤੇ ਕੰਮ ਆਪਣਾ ਪੂਰਾ ਵਧੀਆ ਰਿਹਾ। ਹੁਣ ਵੀ ਆਪਣਾ ਕੰਮ ਬਹੁਤ ਵਧੀਆ ਹੈਗਾ। ਅਤੇ ਉੱਥੇ ਆਪਣਾ ਬੁਟੀਕ ਸੀਗਾ ਜੀ ਰੋਡ ਦੇ ਉੱਪਰ ਅਤੇ ਸ਼ਹਿਰ ਵਿੱਚ ਹੀ ਸੀਗਾ ਬੁਟੀਕ ਅਤੇ ਉੱਥੇ ਡੇਲੀ ਆਉਣ ਜਾਣ ਦੀ ਪ੍ਰੋਬਲਮ ਸੀ ਅਤੇ ਸ਼ੋਪ ਆਪਣੀ ਹੋਈ ਸੀਗੀ ਅਤੇ ਉਹਦਾ ਤਾਂ ਕੋਈ ਆਪਾਂ ਨੂੰ ਕੋਈ ਹੈ ਨਹੀਂ ਸੀਗਾ ਅਤੇ ਪਰ ਡੇਲੀ ਆਉਣ ਜਾਣ ਦੀ ਪ੍ਰੋਬਲਮ ਸੀ, ਬੱਚਿਆਂ ਨੂੰ ਵੀ ਦੇਖਣਾ, ਘਰ ਵੀ ਦੇਖਣਾ ਅਤੇ ਬੁਟੀਕ ਵੀ ਦੇਖਣਾ ਅਤੇ ਬੁਟੀਕ ਦਾ ਕੰਮ ਵੀ ਦੇਖਣਾ। ਅਤੇ ਉੱਥੇ ਕੁੜੀਆਂ ਵੀ ਆਪਣੇ ਕੋਲੇ ਬਹੁਤ ਜ਼ਿਆਦਾ ਸੀ ਸਿਲਾਈ ਸਿੱਖਣ ਵਾਲੀਆਂ। ਕੰਮ ਵਧੀਆ ਚੱਲਦਾ ਸੀ ਜੀ, ਸਿਲਾਈ ਵੀ ਵਧੀਆ ਸਿਖਾਉਂਦੇ ਸੀਗੇ ਅਤੇ ਕੁੜੀਆਂ ਨਾਲ ਦੀ ਨਾਲ ਸਿਲਾਈ ਸਿੱਖਣ ਵਾਲੀਆਂ ਹੋਰ ਵੀ ਆ ਰਹੀਆਂ ਸੀ। ਅਤੇ ਫਿਰ ਮੈਨੂੰ ਔਖਾ ਹੋ ਗਿਆ ਸੀ ਜੀ ਘਰੇ ਵੀ ਆ ਕੇ ਕੰਮ ਕਰਨਾ ਅਤੇ ਬੱਚਿਆਂ ਦਾ ਵੀ ਦੇਖਣਾ ਅਤੇ ਘਰ ਦਾ ਵੀ ਦੇਖਣਾ ਅਤੇ ਬੁਟੀਕ ਦਾ ਵੀ ਦੇਖਣਾ। ਇਸ ਕਰਕੇ ਮੈਂ ਉੱਥੋਂ ਬੁਟੀਕ ਆਪਣਾ ਬੰਦ ਕਰ ਦਿੱਤਾ, ਕਿਉਂਕਿ ਫਿਰ ਸਿਹਤ ਵੀ ਨਹੀਂ ਠੀਕ ਰਹਿੰਦੀ ਸੀ, ਇੰਨਾ ਜ਼ਿਆਦਾ ਆਪਾਂ ਆਪਣੇ 'ਤੇ ਬੋਝ ਪਾ ਲੈਣਾ ਅਤੇ ਸਿਹਤ ਵੀ ਆਪਣੀ ਠੀਕ ਨਹੀਂ ਰਹਿੰਦੀ ਸੀ। ਇਸ ਕਰਕੇ ਮੈਂ ਉੱਥੋਂ ਆਪਣਾ ਬੁਟੀਕ ਬੰਦ ਕਰਤਾ ਅਤੇ ਘਰੇ ਆਪਣਾ ਕੰਮ ਸ਼ੁਰੂ ਕਰ ਲਿਆ। ਦੇਖੋ, ਜਿੱਥੇ ਆਪਣਾ ਕੰਮ ਸਹੀ ਹੁੰਦਾ ਜੀ, ਆਪਾਂ ਕਸਟਮਰ ਨੂੰ ਕੰਮ ਬਿਲਕੁਲ ਪਰਫੈਕਟ ਕਰਕੇ ਦਿੰਦੇ ਆਂਗੇ, ਉੱਥੇ ਕੋਈ ਇਹ ਨਹੀਂ ਹੁੰਦਾ ਹੈਗਾ ਵੀ ਕਸਟਮਰ ਨੇ ਇੱਕ ਵਾਰ ਸੂਟ ਸਿਲਾਈ ਕਰਾ ਲਿਆ ਤਾਂ ਉਹਨਾਂ ਨੇ ਵਾਪਸ ਨਹੀਂ ਆਉਣਾ। ਉਹ ਤੁਸੀਂ ਚਾਹੇ ਜਿੱਥੇ ਮਰਜ਼ੀ ਬੈਠ ਕੇ ਕੰਮ ਕਰੋ, ਜਿਹੜੇ ਤੁਹਾਡੇ ਕਸਟਮਰ ਪੱਕੇ ਨੇ ਉਹ ਆਪਣੇ ਕੋਲ ਦੁਬਾਰਾ ਜ਼ਰੂਰ ਆਉਣਗੇ। ਅਤੇ ਆਪਣੇ ਜਿਹੜੇ ਉੱਥੇ ਸ਼ੋਪ 'ਤੇ ਕਸਟਮਰ ਜੁੜੇ ਹੋਏ ਸੀ, ਉਹ ਆਪਣੇ ਘਰੇ ਵੀ ਆਉਂਦੇ ਨੇ, ਘਰੇ ਸਿਲਾਈ ਕਰਨੇ ਦੇ ਕੇ ਜਾਂਦੇ ਨੇ, ਕਸਟਮਰ ਆਪਣੇ ਨਾਲ ਪੂਰੇ ਜੁੜੇ ਹੋਏ ਨੇ। ਠੀਕ ਹੈ ਜੀ। ਅਤੇ ਉਹ ਆਪਣੇ ਜਿਹੜੇ ਉੱਥੋਂ ਵਾਲੇ ਕਸਟਮਰ ਸੀ ਉਹ ਰੈਗੂਲਰ ਆਉਂਦੇ ਨੇ, ਆਪਣੇ ਜਿਹੜੇ ਘਰ ਤੋਂ ਪਹਿਲਾਂ ਤੋਂ ਲੱਗੇ ਹੋਏ ਸੀ ਉਹਨਾਂ ਨੇ ਤਾਂ ਆਉਣਾ ਹੀ ਆਉਣਾ ਗਾ। ਅਤੇ ਕੁਛ ਮੈਂ ਕੰਮ ਨਾਲ ਸੂਟ ਸੇਲ ਦਾ ਵੀ ਕਰ ਰਹੀ ਹਾਂ ਅਤੇ ਉਹ ਵੀ ਆਪਣਾ ਇੱਥੋਂ, ਵੈਸੇ ਔਨਲਾਈਨ ਵੀ ਮੈਂ ਸ਼ੁਰੂ ਕੀਤਾ ਸੀਗਾ, ਕਈ ਵਾਰ ਵਿੱਚ ਦੀ ਇੱਕ ਅੱਧੀ ਵੀਡੀਓ ਪਾਈ ਹੈਗੀ ਮੈਂ ਸੂਟਾਂ ਦੀ, ਪਰ ਮੇਰੀਆਂ ਭੈਣਾਂ ਨੇ, ਜਿਹੜੀਆਂ ਮੇਰੇ ਸਬਸਕ੍ਰਾਈਬਰ ਭੈਣਾਂ ਜੁੜੀਆਂ ਨੇ, ਉਹਨਾਂ ਨੇ ਕੋਈ ਖਾਸ ਰਿਸਪੌਂਸ ਨਹੀਂ ਦਿੱਤਾ, ਇਸ ਕਰਕੇ ਮੈਂ ਜ਼ਿਆਦਾ ਵੀਡੀਓ ਨਹੀਂ ਪਾਈਆਂ ਹੈਗੀਆਂ। ਅਤੇ ਜੇ ਮੇਰੀਆਂ ਭੈਣਾਂ ਚਾਹੁੰਦੀਆਂ ਨੇ ਵੀ ਮੈਥੋਂ ਸੂਟ ਲੈਣਾ ਚਾਹੁੰਦੀਆਂ ਨੇਗੀਆਂ, ਮੈਨੂੰ ਸਪੋਰਟ ਕਰਨਾ ਚਾਹੁੰਦੀਆਂ ਨੇਗੀਆਂ, ਤਾਂ ਉਹ ਕਮੈਂਟ ਜ਼ਰੂਰ ਕਰਿਓ, ਆਪਾਂ ਰੱਖੜੀ 'ਤੇ ਸੂਟਾਂ ਦੀ ਵੀਡੀਓ ਜ਼ਰੂਰ ਪਾਵਾਂਗੇ। ਅਤੇ ਆਪਾਂ ਸੂਟਾਂ ਦਾ ਕੰਮ ਵੀ ਆਪਣਾ ਨਾਲ ਦੀ ਨਾਲ ਚੱਲੀ ਜਾਂਦਾ ਜੀ, ਆਪਾਂ ਤੋਂ ਸੂਟ ਲੈ ਕੇ ਆਪਾਂ ਨੂੰ ਖੁਦ ਸਿਲਾਈ ਕਰਨੇ ਇੱਥੇ ਹੀ ਦੇ ਜਾਂਦੇ ਨੇਗੇ ਅਤੇ ਕੰਮ ਆਪਣਾ ਵਧੀਆ ਚੱਲੀ ਜਾਂਦਾ ਗਾ।
ਹਾਂਜੀ, ਤੇ ਕੰਮ ਆਪਣਾ ਜਿਹੜਾ ਸੂਟਾਂ ਦਾ ਵਧੀਆ ਚੱਲੀ ਜਾਂਦਾ ਗਾ, ਸੇਲ ਦਾ ਵੀ ਵਧੀਆ ਚੱਲਦਾ ਗਾ ਤੇ ਆਪਣਾ ਸਟਿਚਿੰਗ ਦਾ ਵੀ ਵਧੀਆ ਚੱਲਦਾ, ਤੇ ਆਪਾਂ ਖੁਦ ਹੀ ਸਟਿਚਿੰਗ ਕਰਦੇ ਆਂਗੇ, ਹਰ ਇੱਕ ਨੂੰ ਪਸੰਦ ਆਉਂਦੇ ਨੇ ਸੂਟ ਕੀਤੇ ਹੋਏ ਸਿਲਾਈ। ਤੇ ਇਸ ਕਰਕੇ ਆਪਣਾ ਇਹ ਤਾਂ ਹੋ ਗਿਆ ਜੀ ਸਿਲਾਈ ਦਾ, ਮੇਰੇ ਬੁਟੀਕ ਦੀ ਗੱਲ, ਠੀਕ ਹੈ ਜੀ। ਤੇ ਨਾਲ ਦੀ ਨਾਲ ਹੁਣ ਆਪਾਂ ਗੱਲ ਕਰਦੇ ਹਾਂ ਵੀਡੀਓ ਦੀ, YouTube ਦੀ। ਤੇ YouTube ਤੇ ਮੈਂ ਪਹਿਲਾਂ ਪਹਿਲਾਂ ਥੋੜ੍ਹੇ ਦਿਨ ਮੈਂ ਬਲੌਗ ਪਾਉਂਦੀ ਰਹੀ ਜਦੋਂ ਆਪਾਂ YouTube start ਕੀਤਾ ਜੀ। ਤੇ ਤਕਰੀਬਨ 1 ਮਹੀਨਾ 2 ਮਹੀਨੇ ਮੈਂ ਬਲੌਗ ਪਾਏ, ਉਹ ਵੀ ਕਦੇ 4-5 ਦਿਨਾਂ ਬਾਅਦ, ਕਦੇ 2-3 ਦਿਨਾਂ ਬਾਅਦ ਬਲੌਗ ਪਾਤਾ, ਕਿਉਂਕਿ ਪਹਿਲਾਂ ਪਹਿਲਾਂ ਦੇਖੋ ਨਹੀਂ ਕੋਈ ਵੀ ਚੱਲਦਾ ਚੈਨਲ, ਸਾਰਿਆਂ ਨੂੰ ਮਿਹਨਤ ਕਰਨੀ ਪੈਂਦੀ ਹੈਗੀ। ਤੇ ਮੈਂ ਇੱਥੋਂ ਘਰ ਤੋਂ ਹੀ ਬਲੌਗ ਪਾਉਂਦੀ ਹੁੰਦੀ ਸੀ, 2-4 ਦਿਨਾਂ ਬਾਅਦ ਪਾਤਾ ਤੇ ਚੈੱਕ ਕਰਨਾ ਵੀ ਸਬਸਕ੍ਰਾਈਬਰ ਨਹੀਂ ਜੁੜੇ ਹੈਗੇ ਗੇ ਆਪਣੇ, ਤੇ ਵੀ ਆਪਣੇ ਕੋਈ ਵਿਊ ਨਹੀਂ ਆਉਂਦੇ ਹੈਗੇ ਗੇ। ਤੇ ਚਲੋ ਐਂ ਹੁੰਦਾ ਸੀ ਵੀ ਮੈਨੂੰ ਮਹੀਨਾ ਕੁ ਤਾਂ ਥੋੜ੍ਹਾ ਇੱਦਾਂ ਹੋਇਆ ਵੀ ਨਹੀਂ ਠੀਕ ਨਹੀਂ, ਵੀ ਨਹੀਂ ਚੱਲਦਾ ਹੈਗਾ ਗਾ। ਤੇ ਫਿਰ ਮੈਂ ਇੱਕ ਦਿਨ ਕੀ ਕੀਤਾ ਜੀ, ਮੈਂ ਕੰਮ ਕਰ ਰਹੀ ਸੀਗੀ ਤੇ ਸੂਟ ਦਾ ਨਾਪ ਲੈਣ ਦੀ ਇੱਦਾਂ ਹੀ ਮੈਂ ਦੇਖਦੀ ਦੇਖਦੀ ਮੈਂ ਕਿਹਾ ਚਲੋ ਸੂਟ ਅੱਜ ਨਾਪ ਲੈਂਦੇ ਹਾਂ, ਤਾਂ ਇੱਥੋਂ ਹੀ ਆਪਾਂ ਵੀਡੀਓ ਪਾ ਦਿੰਦੇ ਹਾਂ ਸੂਟ ਨਾਪ ਲੈਣ ਦੀ। ਮੈਂ ਕਿਹਾ ਮੈਂ ਸਿਲਾਈ ਦਾ ਚੱਲ ਕਰੀ ਤਾਂ ਜਾਂਦੀ ਹੈਗੀ, ਆਪਾਂ ਇਹ ਵੀਡੀਓ ਪਾ ਦਿੰਦੇ ਹਾਂ ਅੱਜ। ਤੇ ਉਹ ਮੈਂ ਨਾਪ ਲੈਣ ਵਾਲੀ ਵੀਡੀਓ ਪਾਈ, ਪਰ ਜਿਹੜੀਆਂ ਪਹਿਲਾਂ ਵੀਡੀਓ ਜਿਵੇਂ ਆਪਾਂ ਨੂੰ 100 ਕੁ ਵਿਊ ਆ ਗਿਆ, 150 ਵਿਊ ਆ ਗਿਆ, ਉਹਦੇ ਨਾਲੋਂ ਥੋੜ੍ਹਾ ਵਧੀਆ ਰਿਹਾ ਤੇ ਉਹਦੇ 'ਤੇ ਮੈਨੂੰ ਵਧੀਆ ਲੱਗਿਆ ਵੀ ਹਾਂ ਠੀਕ ਹੈ ਜੀ। ਤੇ ਫਿਰ ਮੈਂ ਉਸ ਤੋਂ ਅਗਲੀ ਵੀਡੀਓ ਪਾਈ ਨਾਪ ਤੋਂ, ਤੇ ਜਿਸ ਤਰ੍ਹਾਂ ਸ਼ਾਇਦ ਸਲਵਾਰ ਕਟਿੰਗ ਦੀ ਸੀਗੀ, ਸਿੰਪਲ ਸਲਵਾਰ, ਤੇ ਉਹਦੀ ਆਪਾਂ ਕਟਿੰਗ ਪਾਈ ਤੇ ਵਧੀਆ ਭੈਣਾਂ ਦੇ ਕਮੈਂਟ ਆਏ ਤੇ ਸਬਸਕ੍ਰਾਈਬਰ ਵੀ ਜੁੜੇ। ਮੈਂ ਦੋ ਤਿੰਨ ਸਿਲਾਈ ਦੀਆਂ ਵੀਡੀਓ ਪਾਈਆਂ ਤੇ ਉਹ ਇੱਕ ਵੀਡੀਓ ਆਪਣੀ ਬਹੁਤ ਵਧੀਆ ਚੱਲੀ ਤੇ ਉਹਦੇ ਨਾਲ ਆਪਣੇ 1000 ਸਬਸਕ੍ਰਾਈਬਰ ਵੀ ਕੰਪਲੀਟ ਹੋ ਗਏ ਤੇ ਵਾਚ ਟਾਈਮ ਵੀ ਆਪਣਾ ਜਿਹੜਾ ਸੀ ਵੱਧਦਾ ਗਿਆ। ਇਸ ਕਰਕੇ ਫਿਰ ਆਪਾਂ ਉਸ ਟਾਈਮ ਤੋਂ ਲੈ ਕੇ ਲਗਾਤਾਰ ਸਟਿਚਿੰਗ ਦੀਆਂ ਵੀਡੀਓ ਹੀ ਪਾਈਆਂ ਨੇਗੀਆਂ ਤੇ ਹੁਣ ਤੱਕ ਆਪਾਂ ਪਾਉਂਦੇ ਹਾਂ। ਵਿੱਚ ਦੀ ਕਈ ਵਾਰ ਬਲੌਗ ਵੀ ਪਾ ਦਿੰਦੇ ਹੈਗੇ, ਜਦੋਂ ਕਿਤੇ ਬਾਹਰ ਜਾਣਾ ਹੋਵੇ ਜਾਂ ਆਪਾਂ ਨੂੰ ਕੋਈ ਘਰ ਦੇ ਜ਼ਰੂਰੀ ਕੰਮ ਹੋਣ, ਸਟਿਚਿੰਗ ਦੀ ਵੀਡੀਓ ਨਹੀਂ ਬਣਦੀ ਹੈਗੀ, ਉਦੋਂ ਆਪਾਂ ਬਲੌਗ ਪਾ ਦਿੰਦੇ ਹੈਗੇ। ਵੈਸੇ ਨਹੀਂ, ਮੈਂ ਜ਼ਿਆਦਾਤਰ ਸਟਿਚਿੰਗ ਦੀ ਹੀ ਵੀਡੀਓ ਪਾਉਂਦੀ ਹਾਂ, ਕਿਉਂਕਿ ਜਿਹੜਾ ਕੰਮ ਆਪਾਂ ਨੂੰ ਈਜ਼ੀ ਲੱਗਦਾ ਆਪਾਂ ਉਹੀ ਕਰਦੇ ਆਂਗੇ। ਬਲੌਗ ਬਣਾਉਣਾ ਦੇਖੋ, ਹਰ ਵਕਤ ਕੈਮਰਾ ਚੱਕ ਕੇ ਰੱਖਣਾ, ਕੋਈ ਕੰਮ ਕਰਦੇ ਆਂਗੇ ਉਹਦੇ ਵਿੱਚ ਇਹ ਹੁੰਦਾ ਕਿ ਆਪਾਂ ਸਟਿਚਿੰਗ ਦਾ ਕੰਮ ਕਰਦੇ ਆਂਗੇ ਜਾਂ ਸੂਟ ਕਟਿੰਗ ਦਾ ਕੰਮ ਕਰਦੇ ਹਾਂ, ਉਦੋਂ ਹੀ ਆਪਾਂ ਕੈਮਰਾ ਚਲਾਉਣਾ, ਉਦੋਂ ਹੀ ਵੀਡੀਓ ਬਣਾਉਣੀ ਹੈਗੀ ਤੇ 10 ਮਿੰਟ ਲੱਗ ਜਾਣ ਉਹਨੂੰ, 15 ਮਿੰਟ ਲੱਗ ਜਾਣ, ਤੇ ਉਹਦੇ ਲਈ ਬਲੌਗ ਲਈ ਆਪਾਂ ਨੂੰ ਸਾਰਾ ਦਿਨ ਐਕਟਿਵ ਰਹਿਣਾ ਪੈਂਦਾ ਗਾ। ਇਸ ਕਰਕੇ ਮੈਨੂੰ ਸਟਿਚਿੰਗ ਦਾ ਕੰਮ ਜ਼ਿਆਦਾ ਸੌਖਾ ਲੱਗਦਾ ਗਾ, ਇਸ ਦੀਆਂ ਵੀਡੀਓ ਬਣਾਉਣੀ ਹੈਗੀ। ਤੇ ਹੁਣ ਜਿਹੜੀ ਆਪਾਂ ਗੱਲ ਕਰਨੀ ਹੈ ਜੀ ਜ਼ਿਆਦਾ ਜ਼ਰੂਰੀ, ਮੈਂ ਮੇਨ ਭੈਣਾਂ ਨਾਲ ਗੱਲ ਕਰਨੀ ਸੀਗੀ ਜਿਹੜੀ ਜ਼ਿਆਦਾ ਜ਼ਰੂਰੀ, ਮੇਰੀ ਰਿਕੁਐਸਟ ਵੀ ਆ ਭੈਣਾਂ ਨੂੰ, ਤੇ ਆਪਾਂ ਤੁਹਾਡੇ ਨਾਲ ਚਾਹੇ ਆਪਣਾ ਭੈਣਾਂ ਤੇ ਜ਼ੋਰ ਕਹਿ ਲਓ ਜੀ, ਚਾਹੇ ਰਿਕੁਐਸਟ ਕਹਿ ਲਓ। ਮੈਂ ਦੇਖੋ ਆਪਾਂ ਨੂੰ ਨਾ ਕਈ ਵੀਡੀਓ ਤੇ ਤਾਂ ਵਧੀਆ ਰਿਸਪੌਂਸ ਮਿਲਦਾ, ਕਈ ਵੀਡੀਓ ਬਿਲਕੁਲ ਹੀ ਭੈਣਾਂ, ਹੁਣ ਮੇਰੇ ਸਬਸਕ੍ਰਾਈਬਰ ਵੀ 6000 ਹੋ ਗਏ, ਪਰ 6000 ਸਬਸਕ੍ਰਾਈਬਰ ਦੇ ਨਾਲ ਵਿਊ ਬਹੁਤ ਘੱਟ ਆਉਂਦੇ ਨੇ।
ਆਪਾਂ ਦੇਖੋ ਟਾਈਮ ਕੱਢ ਕੇ ਕਿਸੇ ਨੂੰ ਹੁਨਰ ਦੇਣਾ, ਸਿਖਾਉਣਾ, ਹੈ ਨਾ ਜੀ। ਵਿੱਚ ਦੀ ਆਪਾਂ ਦੇਖੋ ਕਟਿੰਗ ਕਰਨੀ ਹੈ, ਕਈ ਵਾਰ ਧਿਆਨ ਆਇਆ ਹੁੰਦਾ ਵੀਡੀਓ ਵੱਲ ਵੀ ਹੋ ਜਾਂਦਾ ਗਾ, ਪੂਰਾ ਧਿਆਨ ਰੱਖਣਾ ਪੈਂਦਾ। ਅਤੇ ਮੈਨੂੰ ਇਹ ਹੁੰਦਾ ਕਿ ਆਪਾਂ ਜਿੰਨਾ ਵੀ ਮੈਂ ਕੰਮ ਕਰਦੀ ਹਾਂ ਨਾ, ਕਟਿੰਗ ਦਾ ਕਰਦੀ ਹਾਂ ਜਾਂ ਮੈਂ ਕਟਿੰਗ ਤੁਹਾਨੂੰ ਦੱਸਦੀ ਹੈਗੀ, ਜਿੱਥੋਂ ਮੈਂ ਕਾਟ ਨਹੀਂ ਪਾਉਂਦੀ ਹੈਗੀ, ਉਹ ਮੈਂ ਸਟਿਚਿੰਗ ਵੇਲੇ ਹੀ ਕਾਟ ਪਾਉਂਦੀ ਹਾਂ, ਉਹ ਤੁਹਾਨੂੰ ਆਪਾਂ ਪ੍ਰੋਪਰ ਦੱਸ ਦਿੰਦੇ ਆਂਗੇ, ਸਾਰਾ ਕੁਛ ਆਪਾਂ ਦੱਸ ਦਿੰਦੇ ਹਾਂ। ਕੋਈ ਜ਼ਿਆਦਾ ਕੋਈ ਫਿਲਟਰ ਵਗੈਰਾ ਲਾ ਕੇ ਨਹੀਂ, ਨੋਰਮਲ ਜਿਸ ਤਰ੍ਹਾਂ ਆਪਾਂ ਕਟਿੰਗ ਸਟਿਚਿੰਗ ਕਰਦੇ ਹਾਂ ਉਸੇ ਤਰ੍ਹਾਂ ਹੀ ਵੀਡੀਓ ਬਣਾਉਂਦੇ ਆਂਗੇ। ਅਤੇ ਭੈਣਾਂ ਜ਼ਿਆਦਾ ਰਿਸਪੌਂਸ ਨਹੀਂ ਦਿੰਦੀਆਂ ਹੈਗੀਆਂ। ਜਾਂ ਤਾਂ ਤੁਸੀਂ ਦੱਸ ਦਿਆ ਕਰੋ ਜੀ ਵੀ ਇਸ ਟੋਪਿਕ 'ਤੇ ਵੀਡੀਓ ਬਣਾਓ, ਵੀ ਜੇ ਤਾਂ ਤੁਹਾਨੂੰ ਮੇਰੀ ਸਟਿਚਿੰਗ ਦਾ ਕੰਮ ਪਸੰਦ ਆਉਂਦਾ, ਜਿਸ ਤਰ੍ਹਾਂ ਮੇਰੀਆਂ ਮੈਂ ਤੁਹਾਨੂੰ ਦੱਸਿਆ ਵੀ ਸ਼ੁਰੂ ਤੋਂ ਵੀਡੀਓ ਜਿਹੜੀਆਂ ਸਟਿਚਿੰਗ ਦੀਆਂ ਵਧੀਆ ਚੱਲੀਆਂ ਸੀਗੀਆਂ, ਇਸ ਕਰਕੇ ਆਪਾਂ ਸਟਿਚਿੰਗ ਦਾ ਹੀ ਕੰਮ ਰੱਖਿਆ ਗਾ। ਸਬਸਕ੍ਰਾਈਬਰ ਵੀ ਆਪਣੇ ਉਹਦੇ ਨਾਲ ਹੀ ਵਧੇ ਸੀ। ਹੁਣ ਆਪਣੇ 6000 ਸਬਸਕ੍ਰਾਈਬਰ ਹੋ ਗਏ ਜੀ, ਅਤੇ ਉਹਦੇ ਰਿਕਾਰਡਿੰਗ ਆਪਣੇ ਕੋਲੇ ਵਿਊ ਬਹੁਤ ਘੱਟ ਆਉਂਦੇ ਨੇਗੇ। ਇਸ ਕਰਕੇ ਕਦੇ ਕਦੇ ਮਨ ਨਹੀਂ ਕਰਦਾ ਹੈਗਾ ਵੀ ਆਪਾਂ ਇਸ ਨੂੰ ਇੱਥੇ ਹੀ ਬੰਦ ਕਰ ਦਈਏ। ਵੀ ਕਦੇ ਕਦੇ ਮੇਰਾ ਮਨ ਨਹੀਂ ਕਰਦਾ ਹੁੰਦਾ ਵੀ ਮੈਂ ਹੁਣ ਅੱਗੇ ਇਹਨੂੰ ਕੰਟੀਨਿਊ ਰੱਖਾਂ ਜਾਂ ਮੈਂ ਸਟਿਚਿੰਗ ਦੀਆਂ ਵੀਡੀਓ ਪਾਇਆ ਕਰਾਂ। ਅਤੇ ਜਦੋਂ ਵਿੱਚ ਵਿੱਚ ਭੈਣਾਂ ਦੇ ਕਮੈਂਟ ਆਉਂਦੇ ਨੇ, ਬਹੁਤ ਸੋਹਣੇ ਕਮੈਂਟ ਕਰਦੀਆਂ ਨੇਗੀਆਂ, ਅਤੇ ਫਿਰ ਐਂ ਹੁੰਦਾ ਵੀ ਚਲੋ ਕੋਈ ਗੱਲ ਨਹੀਂ, ਆਪਾਂ ਕੰਮ ਤਾਂ ਆਪਦਾ ਜਿਹੜਾ ਕਰਨਾ ਕਰਨਾ ਹੀ ਹੈਗਾ, ਵੀ ਨਾਲ ਆਪਾਂ ਵੀਡੀਓ ਜ਼ਰੂਰ ਪਾਇਆ ਕਰਾਂਗੇ। ਅਤੇ ਹੁਣ ਮੇਰੀਆਂ ਭੈਣਾਂ ਨੂੰ ਰਿਕਵੈਸਟ ਆ ਵੀ ਤੁਸੀਂ ਜ਼ਰੂਰ ਸਾਥ ਦਿਓ। ਅਤੇ ਆਪਾਂ ਸ਼ੁਰੂ ਤੋਂ ਦੱਸਣ ਲੱਗੇ ਹਾਂ ਜੀ ਸਟਿਚਿੰਗ ਬਾਰੇ। ਤੁਸੀਂ ਡੇਲੀ ਵੀਡੀਓ ਦੇਖਿਆ ਕਰੋ, ਸਾਰੀ ਵੀਡੀਓ ਚੈੱਕ ਕਰਿਆ ਕਰੋ, ਉਹਦੇ ਵਿੱਚ ਦੱਸਿਆ ਹੁੰਦਾ ਜੀ। ਕਈ ਵਾਰ ਤੁਸੀਂ ਸਕਿਪ ਕਰਕੇ ਦੇਖਦੇ ਹੋ, ਉਹਦੇ ਵਿੱਚ ਤੁਹਾਨੂੰ ਨਹੀਂ ਪਤਾ ਲੱਗਦਾ। ਅਤੇ ਜਦੋਂ ਤੁਸੀਂ ਵੀਡੀਓ ਸਕਿਪ ਕਰਕੇ ਦੇਖਦੇ ਹੋ ਨਾ, ਕਈ ਗੱਲ ਮੇਨ ਹੁੰਦੀ ਹੈ ਜਿਹੜੀ ਉਹ ਰਹਿ ਜਾਂਦੀ ਹੈ, ਇਸ ਕਰਕੇ ਵੀਡੀਓ ਨੂੰ ਪੂਰੀ ਦੇਖ ਲਿਆ ਕਰੋ। ਅਤੇ ਆਪਾਂ ਸ਼ੁਰੂ ਤੋਂ ਹੁਣ ਤੁਹਾਨੂੰ ਸਿਲਾਈ ਬਾਰੇ ਦੱਸਾਂਗੇ ਅਤੇ ਤੁਸੀਂ ਪੂਰਾ ਸਿਲਾਈ ਕੋਰਸ ਸਿੱਖ ਲਿਓ ਜੀ। ਤੁਸੀਂ ਆਪਣਾ ਬੁਟੀਕ ਖੁਦ ਖੋਲ੍ਹ ਸਕਦੇ ਹੋ, ਆਪਣਾ ਬੁਟੀਕ ਆਪਣਾ ਆਪ ਚਲਾ ਸਕਦੇ ਹੋਗੇ। ਹਾਂਜੀ, ਜਿਹੜੀਆਂ ਭੈਣਾਂ ਆਪਣਾ ਥੋੜ੍ਹਾ ਬਹੁਤ ਵੀ ਸਿਲਾਈ ਦਾ ਕੰਮ ਜਾਣਦੀਆਂ ਨੇ, ਉਹ ਆਪਣਾ ਬੁਟੀਕ ਖੁਦ ਖੋਲ੍ਹ ਸਕਦੀਆਂ ਨੇਗੀਆਂ, ਆਪਣਾ ਖਰਚਾ ਆਪ ਕਰ ਸਕਦੀਆਂ ਨੇਗੀਆਂ ਅਤੇ ਘਰੇ ਵੀ ਸਪੋਰਟ ਕਰ ਸਕਦੀਆਂ ਨੇਗੀਆਂ। ਅਤੇ ਇਹਦੇ ਵਿੱਚ ਕੋਈ ਜ਼ਿਆਦਾ ਔਖਾ ਕੰਮ ਨਹੀਂ ਹੁੰਦਾ ਜੀ, ਕਿਉਂਕਿ ਕਸਟਮਰ ਲਾਉਣਾ ਵੀ ਦੇਖੋ, ਜੇ ਤੁਹਾਡੇ ਹੱਥ 'ਚ ਹੁਨਰ ਆ ਤਾਂ ਤੁਸੀਂ ਜਿੱਥੇ ਮਰਜ਼ੀ ਬਹਿ ਕੇ ਕੰਮ ਕਰ ਲਓ, ਘਰੇ ਬਹਿ ਕੇ ਕੰਮ ਕਰ ਲਓ ਅਤੇ ਚਾਹੇ ਬੁਟੀਕ ਕਰ ਲਓ, ਉਹਦੇ ਵਿੱਚ ਕੋਈ ਔਖਾ ਨਹੀਂ ਹੈਗਾ। ਘਰ ਤੋਂ ਵੀ ਤੁਸੀਂ ਬੁਟੀਕ ਚਲਾ ਸਕਦੇ ਹੋ। ਘਰ ਤੋਂ ਵਧੀਆ ਬੁਟੀਕ ਚਲਾ ਕੇ, ਕਸਟਮਰ ਲਾ ਕੇ ਤੁਸੀਂ ਜਿੱਥੇ ਮਰਜ਼ੀ ਆਪਣੀ ਸ਼ੋਪ ਓਪਨ ਕਰ ਸਕਦੇ ਹੋ। ਪਰ ਸ਼ੋਪ ਓਪਨ ਕਰਨ ਲਈ ਪਹਿਲਾਂ ਤੁਹਾਡੇ ਕੋਲੇ ਥੋੜ੍ਹੇ ਬਹੁਤ ਕਸਟਮਰ ਹੋਣੇ ਚਾਹੀਦੇ ਹੈਗੇ। ਇਹ ਨਹੀਂ ਹੈਗਾ ਕਿ ਤੁਸੀਂ ਆਪਣੇ ਸ਼ੋਪ ਕਰ ਲਓ, ਤੁਹਾਡੇ ਕੋਲੇ ਕਸਟਮਰ ਕੋਈ ਵੀ ਨਹੀਂ ਹੈਗਾ, ਤੁਸੀਂ ਸਿਲਾਈ ਸਿੱਖੀ, ਕਸਟਮਰ ਤੁਹਾਡੇ ਕੋਲੇ ਇੱਕ ਵੀ ਨਹੀਂ ਹੈਗਾ ਗਾ। ਤੁਸੀਂ ਸ਼ੋਪ ਓਪਨ ਕੀਤੀ ਜੀ, ਉੱਥੇ ਜਾ ਕੇ ਦੇਖੋ ਸ਼ੋਪ ਦਾ ਤੁਸੀਂ ਰੈਂਟ ਵੀ ਦੇਣਾ, ਜੇ ਤੁਸੀਂ ਰੈਂਟ 'ਤੇ ਸ਼ੋਪ ਲਈ ਆ, ਸ਼ੋਪ ਦਾ ਰੈਂਟ ਵੀ ਦੇਣਾ ਜੀ, ਅਤੇ ਬਿਜਲੀ ਦਾ ਖਰਚਾ ਵੀ ਕੱਢਣਾ, ਆਪਣੇ ਖਰਚੇ ਵੀ ਕੱਢਣੇ ਆਗੇ, ਅਤੇ ਆਪਾਂ ਫ੍ਰੀ ਬਹਿ ਕੇ ਵੀ ਮੁੜ ਆਵਾਂਗੇ ਅਤੇ ਆਪਣਾ ਚਾਹ ਪਾਣੀ ਦਾ ਖਰਚਾ ਜੋ ਵੀ ਆ ਉਹ ਵੀ ਆਪਾਂ ਦੇਖਣਾ ਗਾ। ਇਹ ਨਹੀਂ ਹੈਗਾ ਜੀ, ਆਪਣੇ ਕੋਲੇ ਥੋੜ੍ਹਾ ਬਹੁਤ ਕੰਮ ਹੋਣਾ ਜ਼ਰੂਰੀ ਆ। ਜੇ ਤੁਸੀਂ ਕਿਸੇ ਬੁਟੀਕ ਦੇ ਨਾਲ ਰਲ ਕੇ ਕੰਮ ਕਰਦੇ ਹੋ ਤਾਂ ਪਹਿਲਾਂ ਸ਼ੁਰੂ ਸ਼ੁਰੂ 'ਚ ਉਸ ਬੁਟੀਕ ਦੇ ਰਾਹੀਂ ਤੁਸੀਂ ਆਪਣਾ ਕੰਮ ਚਲਾ ਸਕਦੇ ਹੋ। ਉੱਥੋਂ ਤੁਸੀਂ ਕੰਮ ਲਿਆ ਕੇ ਜਾਂ ਤੁਸੀਂ ਪਹਿਲਾਂ ਹੀ ਕੰਮ ਲਿਜਾ ਕੇ ਉੱਥੇ ਕਰ ਸਕਦੇ ਹੋ, ਕਿਉਂਕਿ ਨਾਲੇ ਜਿਹੜੇ ਨਵੇਂ ਕਸਟਮਰ ਆਉਣਗੇ ਉਹਨਾਂ ਨੂੰ ਨਹੀਂ ਇਹ ਗੱਲ ਐਂ ਹੋਊਗੀ ਕਿ ਇਹ ਫ੍ਰੀ ਬੈਠੇ ਨੇ।
ਇਸ ਗੱਲ ਦਾ ਵੀ ਪੂਰਾ ਪ੍ਰਭਾਵ ਪੈਂਦਾ ਵੀ ਇਹ ਤਾਂ ਫ੍ਰੀ ਬੈਠੇ ਨੇ, ਇਹਨਾਂ ਕੋਲੇ ਕਿਹੜਾ ਕੋਈ ਕੰਮ ਆਉਂਦਾ ਗਾ। ਤੇ ਤੁਸੀਂ ਥੋੜ੍ਹੇ ਬਹੁਤ ਆਪਣੀ ਜਿਹੜੀ ਕਿ ਇਹ ਸ਼ੋਪ ਆ ਗਈ, ਬੁਟੀਕ ਆ ਗਈ, ਉਹਨੂੰ ਤੁਸੀਂ ਜਿਸ ਤਰ੍ਹਾਂ ਦਾ ਵੀ ਥੋੜ੍ਹਾ ਬਹੁਤ ਸਜਾ ਕੇ ਰੱਖਣਾ, ਥੋੜ੍ਹਾ ਬਹੁਤ ਲੈਸਾਂ ਵਗੈਰਾ ਤਾਂ ਜਿਵੇਂ ਆਪਣੀ ਬੁਕਰਮ ਵਗੈਰਾ, ਮਟੀਰੀਅਲ ਥੋੜ੍ਹਾ ਬਹੁਤ ਭਰ ਕੇ ਰੱਖਣਾ ਸ਼ੋਪ 'ਚ। ਤੇ ਸੂਟ ਜੇ ਤੁਹਾਡੇ ਕੋਲੇ ਆਪ ਦੇ ਤਿਆਰ ਕੀਤੇ ਹੋਏ ਨੇ, ਸਟਿਚਿੰਗ ਕੀਤੇ ਹੋਏ ਨੇ ਦੋ ਚਾਰ, ਤੁਸੀਂ ਉਹ ਵੀ ਆਪਣੇ ਹੈਂਗਰ 'ਚ ਪਾ ਕੇ ਉੱਥੇ ਟੰਗ ਸਕਦੇ ਹੋਗੇ। ਇਸ ਨਾਲ ਥੋੜ੍ਹਾ ਜਿਹਾ ਕੰਮ 'ਤੇ ਜ਼ਿਆਦਾ ਪ੍ਰਭਾਵ ਪੈਂਦਾ ਗਾ ਤੇ ਇਹਦੇ ਨਾਲ ਵੀ ਆਪਣਾ ਕੰਮ ਵਧੀਆ ਚੱਲਦਾ ਗਾ ਜੀ। ਤੇ ਬੁਟੀਕ ਦਾ ਕੰਮ ਦੋ ਤਰ੍ਹਾਂ ਦਾ ਹੁੰਦਾ। ਦੇਖੋ, ਇੱਕ ਹੁੰਦਾ ਸਿਰਫ ਸਟਿਚਿੰਗ ਦਾ ਕੰਮ ਹੁੰਦਾ ਗਾ, ਇਹ ਵੀ ਕੰਮ ਆਪਣਾ ਬੁਟੀਕ 'ਚ ਆਉਂਦਾ। ਇੱਕ ਹੁੰਦਾ ਜੀ ਸੂਟਾਂ ਦਾ ਕੰਮ, ਸੂਟ ਆਪਾਂ ਸੇਲ ਕਰਨੇ, ਆਪਾਂ ਆਪ ਤਿਆਰ ਕਰਵਾਉਣੇ, ਹੈਂਡ ਵਰਕ ਦੇ ਤਿਆਰ ਕਰਵਾਉਣੇ, ਮਸ਼ੀਨ ਵਰਕ ਦੇ ਤਿਆਰ ਕਰਵਾਉਣੇ, ਜਿਸ ਤਰ੍ਹਾਂ ਦਾ ਵੀ ਆਪਾਂ ਵਰਕ ਕਰਵਾਉਣਾ, ਉਸੇ ਕੋਈ ਵੀ ਵਰਕ ਹੋ ਗਿਆ ਆਪਣਾ, ਮਸ਼ੀਨ ਦਾ ਹੋ ਗਿਆ, ਹੈਂਡ ਵਰਕ ਹੋ ਗਿਆ, ਪੇਂਟ ਦਾ ਹੋ ਗਿਆ, ਕਿਸੇ ਤਰ੍ਹਾਂ ਦਾ ਵੀ ਵਰਕ ਹੋ ਗਿਆ, ਉਹ ਇੱਕ ਹੁੰਦਾ ਆਪਣੇ ਸੂਟਾਂ ਦਾ ਕੰਮ ਜਿਹੜੇ ਆਪਾਂ ਰੈਡੀ ਕਰਕੇ ਦਿੰਦੇ। ਇਹ ਵੀ ਬੁਟੀਕ ਦਾ ਕੰਮ ਹੁੰਦਾ। ਇੱਕ ਹੁੰਦਾ ਸਟਿਚਿੰਗ ਦਾ ਕੰਮ, ਇਹ ਦੋ ਹੁੰਦੇ ਆ ਜੀ। ਇਹ ਤੁਸੀਂ ਦੇਖਣਾ ਵੀ ਤੁਸੀਂ ਕਿਹੜਾ ਕੰਮ ਕਰ ਰਹੇ ਹੋਗੇ, ਠੀਕ ਹੈ ਜੀ। ਤੇ ਜੇ ਤੁਸੀਂ ਆਪਣਾ ਸੂਟ ਸੇਲ ਦਾ ਕੰਮ ਕਰਦੇ ਹੋਗੇ ਤਾਂ ਥੋੜ੍ਹੇ ਤੋਂ ਨਾਲ ਆਪਾਂ ਨੂੰ ਇਹ ਨਹੀਂ ਹੈਗਾ ਕਿ ਆਪਾਂ ਸਿਰਫ ਹੈਂਡ ਵਰਕ ਹੀ ਰੱਖਣਾ ਜਾਂ ਮਸ਼ੀਨ ਵਰਕ ਹੀ ਰੱਖਣਾ, ਥੋੜ੍ਹੇ ਬਹੁਤ ਆਪਾਂ ਨੂੰ ਪ੍ਰਿੰਟਡ ਵੀ ਲੈ ਕੇ ਆਉਣਾ, ਕਿਉਂਕਿ ਆਪਣੇ ਕੋਲੇ ਹਰ ਤਰ੍ਹਾਂ ਦਾ ਕਸਟਮਰ ਆਉਣਾ, ਮਹਿੰਗੇ ਵਾਲਾ ਵੀ ਆਉਣਾ, ਸਸਤੇ ਵਾਲਾ ਵੀ ਆਉਣਾ ਗਾ। ਤੇ ਸ਼ੁਰੂ ਸ਼ੁਰੂ 'ਚ ਜੇ ਤੁਸੀਂ ਕੱਪੜਾ ਸੇਲ ਦਾ ਕੰਮ ਕਰਦੇ ਹੋ ਤਾਂ ਨੋਰਮਲ ਪ੍ਰਾਈਸ ਤੋਂ ਸ਼ੁਰੂ ਕਰਿਓ ਤੇ ਇਹਦੇ ਨਾਲ ਬਹੁਤ ਫਰਕ ਪੈਂਦਾ ਗਾ। ਤੇ ਵੱਧ ਤੋਂ ਵੱਧ ਜਿੰਨੀ ਤੁਹਾਡੀ ਕਮਾਈ ਹੁੰਦੀ ਆ, ਤੁਸੀਂ ਜਿਸ ਤਰ੍ਹਾਂ ਦਾ ਮਰਜ਼ੀ ਆਪਣਾ ਕੱਪੜਾ ਰੱਖ ਸਕਦੇ ਹੋਗੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਵੀ ਆਪਾਂ ਸ਼ੁਰੂ ਤੋਂ ਬੁਟੀਕ ਦਾ ਤਾਂ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਤੇ ਮੈਂ ਹੁਣ ਤੁਹਾਨੂੰ YouTube ਦਾ ਵੀ ਦੱਸ ਦਿੱਤਾ। ਤੇ ਮੈਂ ਹੁਣ ਅੱਜ ਇੱਕ ਭੈਣਾਂ ਨਾਲ ਇਹੀ ਗੱਲ ਕਰਨੀ ਸੀ ਕਿ ਜੇ ਤੁਹਾਨੂੰ ਬਲੌਗ ਦੇਖਣੇ ਪਸੰਦ ਆਉਂਦੇ ਨੇ ਤਾਂ ਤੁਸੀਂ ਉਹ ਵੀ ਮੈਨੂੰ ਦੱਸ ਸਕਦੇ ਹੋ ਕਿ ਤੁਸੀਂ ਦੀਦੀ ਸੌਰੀ ਜੀ, ਵੀ ਦੀਦੀ ਤੁਸੀਂ ਬਲੌਗ ਪਾਇਆ ਕਰੋ ਤੇ ਆਪਾਂ ਬਲੌਗ ਬਣਾ ਲਿਆ ਕਰਾਂਗੇ। ਪਰ ਬਲੌਗ ਬਣਾਉਣੇ ਥੋੜ੍ਹੇ ਮੈਨੂੰ ਔਖੇ ਲੱਗਦੇ ਨੇਗੇ, ਇਸ ਕਰਕੇ ਮੈਂ ਬਲੌਗ ਥੋੜ੍ਹੇ ਜਿਹੇ ਘੱਟ ਬਣਾਉਣੀ ਆ। ਹਰ ਵਕਤ ਆਪਾਂ ਕੈਮਰਾ ਚੱਕ ਕੇ ਰੱਖਣਾ, ਕੈਮਰੇ 'ਤੇ ਬੋਲਣਾ, ਕਿਤੇ ਵੀ ਗਏ ਆਪਾਂ ਜੋ ਵੀ ਕੁਛ ਖਰੀਦਿਆ ਸਾਰਾ ਕੁਛ ਦਿਖਾਉਣਾ ਗਾ। ਪਰ ਜਿਹੜਾ ਕੰਮ ਆਪਾਂ ਪਰਫੈਕਟ ਕਰ ਸਕਦੇ ਹਾਂ, ਉਹਦੇ ਵਿੱਚ ਆਪਾਂ ਨੂੰ ਥੋੜ੍ਹਾ ਜਿਹਾ ਈਜੀ ਲੱਗਦਾ ਹੁੰਦਾ ਗਾ। ਤੇ ਤੁਸੀਂ ਆਪਣੀ ਭੈਣਾਂ ਮੈਨੂੰ ਜ਼ਰੂਰ ਸਲਾਹ ਦਿਓ ਵੀ ਤੁਹਾਨੂੰ ਕੀ ਚੰਗਾ ਲੱਗਦਾ ਹੈ, ਕੀ ਤੁਸੀਂ ਚਾਹੁੰਦੇ ਹੋ ਵੀ ਆਪਾਂ ਸਟਿਚਿੰਗ ਦੀਆਂ ਵੀਡੀਓ ਪਾਇਆ ਕਰੀਏ। ਪਰ ਆਪਾਂ ਹੁਣ ਲਗਾਤਾਰ ਇੱਕ ਮਹੀਨਾ ਸਟਿਚਿੰਗ ਦੀਆਂ ਵੀਡੀਓ ਦੇਵਾਂਗੇ ਤੁਹਾਨੂੰ, ਜਿਵੇਂ ਸ਼ੁਰੂ ਤੋਂ ਲੈ ਕੇ ਆਪਾਂ ਤੁਹਾਨੂੰ ਕੋਰਸ ਕਰਾਵਾਂਗੇ ਬੁਟੀਕ। ਜੇ ਤੁਸੀਂ ਨਹੀਂ ਸ਼ੁਰੂ ਕੀਤਾ ਜੀ ਬੁਟੀਕ, ਕੰਮ ਤੁਸੀਂ ਜਾਣਦੇ ਹੋ, ਭੈਣਾਂ ਮੇਰੀਆਂ ਨੂੰ ਕੰਮ ਆਉਂਦਾ ਗਾ, ਬੁਟੀਕ ਸ਼ੁਰੂ ਕਰਨਾ ਚਾਹੁੰਦੀਆਂ ਨੇ, ਤੁਹਾਨੂੰ ਡਰ ਲੱਗਦਾ ਵੀ ਕਸਟਮਰ ਆਪਾਂ ਕਿਸ ਤਰ੍ਹਾਂ ਲਾਉਣਾ ਗਾ, ਤਾਂ ਉਹ ਵੀ ਮੈਂ ਤੁਹਾਨੂੰ ਫੁੱਲ ਸਪੋਰਟ ਕਰੂੰਗੀ। ਜਿਹੜੀਆਂ ਭੈਣਾਂ ਨੇ ਬੁਟੀਕ ਸ਼ੁਰੂ ਕਰਨਾ, ਉਹ ਕਮੈਂਟ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ। ਮੈਂ ਕਮੈਂਟ ਦਾ ਰਿਪਲਾਈ ਦਿੰਦੀ ਹੁੰਦੀ ਹਾਂ ਜੀ, ਤੁਸੀਂ ਚੈੱਕ ਕਰਿਆ ਕਰੋ ਕਮੈਂਟ ਦਾ ਰਿਪਲਾਈ। ਤੇ ਜੇ ਤੁਸੀਂ ਕੋਈ ਜ਼ਰੂਰੀ ਗੱਲ ਕਰਨੀ ਹੁੰਦੀ ਹੈ ਤਾਂ ਵੀ ਤੁਸੀਂ ਮੈਨੂੰ ਕਮੈਂਟ 'ਚ ਲਿਖ ਸਕਦੇ ਹੋਗੇ, ਆਪਾਂ ਤੁਹਾਡੇ ਨਾਲ ਫੋਨ 'ਤੇ ਗੱਲ ਕਰਾਂਗੇ। ਜਿਸ ਤਰ੍ਹਾਂ ਵੀ ਤੁਹਾਡੀ ਹੋਈ ਆਪਾਂ ਜ਼ਰੂਰ ਸਪੋਰਟ ਕਰਾਂਗੇ। ਤੁਹਾਡਾ ਬੁਟੀਕ ਕਿਸ ਤਰ੍ਹਾਂ ਓਪਨ ਕਰਨਾ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ।
ਵੀ ਕਿਸ ਤਰ੍ਹਾਂ ਤੁਸੀਂ ਵੱਧ ਤੋਂ ਵੱਧ ਕਸਟਮਰ ਲਗਾ ਸਕਦੇ ਹੋਗੇ, ਇਹਦੇ ਬਾਰੇ ਵੀ ਆਪਾਂ ਤੁਹਾਨੂੰ ਦੱਸਾਂਗੇ। ਤੇ ਹੁਣ ਆਪਾਂ ਇੱਕ ਮਹੀਨਾ ਤੁਹਾਡੇ ਨਾਲ ਸਟਿਚਿੰਗ ਦੀ ਵੀਡੀਓ ਹੀ ਸ਼ੇਅਰ ਕਰਾਂਗੇ। ਮੇਰੀਆਂ ਭੈਣਾਂ ਨੇ ਵੱਧ ਤੋਂ ਵੱਧ ਸਪੋਰਟ ਕਰਨੀ, ਤੇ ਜੇ ਮੇਰੀਆਂ ਭੈਣਾਂ ਨੇ ਮੈਨੂੰ ਨਾ ਕੋਈ ਰਿਸਪੌਂਸ ਵਧੀਆ ਦਿੱਤਾ, ਨਾ ਆਪਣੀਆਂ ਵੀਡੀਓ ਵਧੀਆ ਚੱਲੀਆਂ, ਤਾਂ ਫਿਰ ਮੇਰਾ ਮਨ ਆ ਜੀ ਮੈਂ YouTube 'ਤੇ ਕੰਮ ਕਰਨਾ ਬੰਦ ਕਰਦਾਂ। ਤੇ ਕਿਉਂਕਿ ਫਿਰ ਦੇਖੋ, ਆਪਾਂ ਘਰ ਦਾ ਵੀ ਦੇਖਣਾ, YouTube ਦਾ ਵੀ ਦੇਖਣਾ, ਤੇ ਵੀਡੀਓ ਬਣਾਉਣੀ ਪਹਿਲਾਂ, ਫਿਰ ਵੀਡੀਓ ਨੂੰ ਐਡੀਟਿੰਗ ਕਰਨਾ, ਥੰਬਨੇਲ ਲਾਉਣਾ, ਅਪਲੋਡ ਕਰਨਾ, ਇਹਦੇ 'ਤੇ ਬਹੁਤ ਟਾਈਮ ਵੇਸਟ ਹੋ ਜਾਂਦਾ ਗਾ। ਤੇ ਟਾਈਮ ਇਹਦੇ 'ਤੇ ਬਹੁਤ ਵੇਸਟ ਹੋ ਜਾਂਦਾ ਹੈ ਜੀ। ਇਸ ਕਰਕੇ ਜਦੋਂ ਆਪਾਂ ਨੂੰ ਫਿਰ ਆਪਣੀ ਮਿਹਨਤ ਦਾ ਫਲ ਹੀ ਨਾ ਮਿਲੇ, ਫਿਰ ਕੰਮ ਕਰੇ ਦਾ ਕੀ ਫਾਇਦਾ ਗਾ? ਤੇ ਕਿਉਂਕਿ ਆਪਾਂ ਕੰਮ ਤਾਂ ਆਪਣਾ ਜਿਹੜਾ ਹੈਗਾ ਹੀ ਆ ਸਿਲਾਈ ਦਾ, ਉਹ ਤਾਂ ਆਪਾਂ ਕਰਦੇ ਹੀ ਕਰਦੇ ਹਾਂ, ਪਰ ਇਹ ਕੰਮ ਆਪਾਂ ਇਸ ਕਰਕੇ ਕਰਦੇ ਸੀ ਕਿ ਭੈਣਾਂ ਨੂੰ ਵੀ ਆਪਾਂ ਨੂੰ ਨਾਲ ਜਿਹੜੀਆਂ ਸਿਲਾਈ ਸਿੱਖ ਸਕਦੀਆਂ ਨੇਗੀਆਂ, ਉਹ ਵੀ ਸਿੱਖ ਲੈਣ ਤੇ ਆਪਣਾ ਵੀ ਕੰਮ ਆਪਣਾ ਚੱਲਦਾ ਰਹੇ। ਪਰ ਜੇ ਕਿਸੇ ਭੈਣ ਨੇ ਆਪਾਂ ਨੂੰ ਕੋਈ ਰਿਸਪੌਂਸ ਹੀ ਨਾ ਦਿੱਤਾ ਵਧੀਆ, ਜਾਂ ਆਪਣੀਆਂ ਵੀਡੀਓ ਨਾ ਹੀ ਚੱਲੀਆਂ, ਤਾਂ ਫਿਰ ਉਹਦਾ ਫਾਇਦਾ ਵੀ ਕੀ ਆ? ਇਸ ਕਰਕੇ ਆਪਾਂ ਇੱਕ ਮਹੀਨਾ ਦੇਖਾਂਗੇ ਜੀ, ਨਹੀਂ ਫਿਰ ਆਪਾਂ YouTube 'ਤੇ ਕੰਮ ਕਰਨਾ ਬੰਦ ਕਰ ਦਾਂਗੇ। ਤੇ ਹੁਣ ਆਪਣੇ 6000 ਸਬਸਕ੍ਰਾਈਬਰ ਹੋ ਚੁੱਕੇ ਨੇ ਜੀ, ਤੇ ਉਹਦੇ ਨਾਲ ਆਪਾਂ ਨੂੰ ਵਿਊ ਨਹੀਂ ਓਨੇ ਆਉਂਦੇ ਹੈਗੇ ਜਿੰਨੇ ਆਪਣੇ ਕੋਲੇ ਸਬਸਕ੍ਰਾਈਬਰ ਹੈਗੇ ਨੇ। ਕਿ ਸਬਸਕ੍ਰਾਈਬਰ ਤਾਂ ਰੋਜ਼ ਦੀ ਰੋਜ਼ ਵੱਧ ਰਹੇ ਨੇ, ਪਰ ਵਿਊ ਨਹੀਂ ਇੰਨੇ ਵੱਧ ਰਹੇ ਹੈਗੇ। ਤੇ ਮੈਂ ਅੱਜ ਇਹੀ ਰਿਕੁਐਸਟ ਕਰਨੀ ਸੀ ਭੈਣਾਂ ਨੂੰ, ਤੇ ਤੁਸੀਂ ਜ਼ਰੂਰ ਦੱਸਿਓ, ਕਿਉਂਕਿ ਦੇਖੋ ਮੇਰੇ ਕੋਲ ਸੂਟ ਹੁਣ ਵੀ ਪਏ ਨੇ ਜੀ ਇੱਥੇ। ਮੈਂ ਜਿੱਥੇ ਬੈਠ ਕੇ ਵੀਡੀਓ ਬਣਾ ਰਹੇ ਹਾਂ, ਇੱਥੇ ਮੇਰਾ ਬੁਟੀਕ ਕੀਤਾ ਹੋਇਆਗਾ, ਇੱਥੇ ਹੀ ਮੈਂ ਸਟਿਚਿੰਗ ਦੀ ਵੀਡੀਓ ਬਣਾਉਂਦੀ ਹੈਗੀ ਤੇ ਸਿਲਾਈ ਵੀ ਇੱਥੇ ਕਰਦੀ ਹਾਂ। ਇੱਥੇ ਮੇਰੇ ਸੂਟ ਰੱਖੇ ਹੋਏ ਨੇ ਜੀ, ਜਿਹੜੇ ਕਿ ਆਪਾਂ ਸੇਲ ਕਰਦੇ ਹਾਂ। ਥੋੜ੍ਹੇ ਬਹੁਤ ਮੈਂ ਵੀਡੀਓ ਇੱਕ ਅੱਧੀ ਵੀਡੀਓ ਵਿੱਚ ਪਾਈ ਵੀ ਆਪਾਂ ਸੂਟਾਂ ਦੀ, ਪਰ ਉਹਦੇ ਵਿੱਚ ਕੋਈ ਜ਼ਿਆਦਾ ਰਿਸਪੌਂਸ ਨਹੀਂ ਆਇਆ ਹੈਗਾ ਗਾ। ਤੇ ਹੁਣ ਆਪਾਂ ਰੱਖੜੀ ਤੇ ਜੇ ਭੈਣਾਂ ਕਹਿਣਗੀਆਂ ਜੀ, ਤਾਂ ਆਪਾਂ ਜ਼ਰੂਰ ਸੂਟਾਂ ਦੀ ਵੀਡੀਓ ਪਾਵਾਂਗੇ, ਜੇ ਮੈਨੂੰ ਮੇਰੀਆਂ ਭੈਣਾਂ ਰਿਸਪੌਂਸ ਦੇਣਗੀਆਂ। ਦੇਖੋ, ਆਪਣੇ ਸੂਟ ਨਾਰਮਲ ਪ੍ਰਾਈਸ ਦੇ ਹੁੰਦੇ ਨੇਗੇ, ਹਰੇਕ ਦੇ ਬਜਟ 'ਚ ਰਹਿਣ ਵਾਲੇ ਹੁੰਦੇ ਨੇ। 500 ਤੋਂ ਲੈ ਕੇ 1000 ਦੇ ਵਿੱਚ ਵਿੱਚ ਕਾਟਨ ਦੇ ਸੂਟ ਹੁੰਦੇ ਨੇ। ਇਹ ਨਹੀਂ ਹੁੰਦਾ ਕਿ ਆਪਣਾ 2500-2600 ਵਾਲਾ ਸੂਟ ਆ ਜਾਂ ਕੋਈ ਵੱਧ 2000 ਵਾਲਾ ਗਾ ਜਾਂ ਕਿੰਨੇ ਵਾਲਾ ਗਾ। ਇੰਨੇ ਮਹਿੰਗੇ ਸੂਟ ਨਹੀਂ ਹੁੰਦੇ, ਆਪਾਂ ਨਾਰਮਲ ਰੱਖਦੇ ਹਾਂ, ਜਿਹੜੇ ਕਿ ਆਪਾਂ ਘਰੇ ਪਾ ਸਕਦੇ ਹੈਗੇ। ਤੇ ਫਿਰ ਵੀ ਭੈਣਾਂ ਨਹੀਂ ਕੋਈ ਰਿਸਪੌਂਸ ਦਿੰਦੀਆਂ, ਤਾਂ ਫਿਰ ਮੈਂ ਤਾਂ ਕਰਕੇ ਇਹਨਾਂ ਦੇ ਸੂਟਾਂ ਦੀ ਵੀਡੀਓ ਨਹੀਂ ਪਾਉਂਦੀ। ਜਿਨ੍ਹਾਂ ਨੇ ਘਰ ਤੋਂ ਲੈਣੇ ਹੁੰਦੇ ਨੇ, ਉਹ ਇੱਥੋਂ ਹੀ ਕਸਟਮਰ ਘਰ ਤੋਂ ਲੈ ਕੇ ਮੇਰੇ ਕੋਲ ਹੀ ਸਿਲਾਈ ਕਰਨੇ ਦੇ ਜਾਂਦੇ ਨੇ। ਚਲੋ ਜਿੰਨਾ ਕੁ ਵੀ ਕੰਮ ਚੱਲਦਾ ਜੀ, ਤਮਾ ਤਾਂ ਕਦੇ ਭਰਦੀ ਹੋਈ ਨਹੀਂ ਹੁੰਦੀ ਗੀ। ਤੇ ਇਸ ਕਰਕੇ ਮੈਂ ਜ਼ਿਆਦਾ ਬਸ ਇਹਦੇ ਵੱਲ ਨਹੀਂ ਹੋਈ ਕਿ ਆਪਾਂ ਡੇਲੀ ਡੇਲੀ ਸੂਟਾਂ ਦੀ ਵੀਡੀਓ ਪਾਈਏ, ਡੇਲੀ ਡੇਲੀ ਆਪਾਂ ਨਵੇਂ ਤੁਹਾਨੂੰ ਸੂਟ ਲਿਆ ਕੇ ਦੇਈਏ ਜਾਂ ਹੈਂਡ ਵਰਕ ਦੇ ਲਈ ਜਾਂ ਮਸ਼ੀਨ ਵਰਕ ਦੇ। ਚਲ ਜਿੰਨਾ ਕੁ ਆਪਾਂ ਤੋਂ ਕੰਮ ਹੁੰਦਾ, ਉਨਾ ਕੁ ਹੀ ਆਪਾਂ ਕਰੀ ਜਾਂਦੇ ਹੈਗੇ। ਤੇ ਬਸ ਅੱਜ ਆਪਾਂ ਇਹੀ ਜ਼ਰੂਰੀ ਗੱਲ ਕਰਨੀ ਸੀ ਜੀ। ਕੱਲ੍ਹ ਨੂੰ ਆਪਾਂ ਹੁਣ ਕਿਸੇ ਹੋਰ ਵੀਡੀਓ ਨਾਲ ਮਿਲਾਂਗੇ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।